ਕੁਮਾਰ ਜਗਤ ਗੁਰੂ, ਦੁਨੀਆ ਦੇ ਮਹਾਨ ਫਿਲਾਸਫਰ, ਚੌਹਾਂ ਯੁੱਗਾਂ ਦੀ ਸ਼ਖਸੀਅਤ, ਕਿਰਤ ਦੇ ਕਰਮ ਯੋਗੀ, ਮਨੁੱਖੀ ਅਧਿਕਾਰਾਂ ਦੇ ਲੰਬਰਦਾਰ, ਮਾਨਵਤਾ ਦੇ ਮਸੀਹਾ, ਅਧਿਆਪਕਾਂ ਦੇ ਪਿਤਾਮਾ, ਗਿਆਨ ਦੇ ਚਾਨਣ ਮਨਾਰੇ, ਇਸਤਰੀਆਂ ਨੂੰ ਸਧਾਰਨ ਦਰਜੇ ਤੋਂ ਸੰਤ ਦਾ ਦਰਜਾ ਪ੍ਰਦਾਨ ਕਰਨ ਵਾਲੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਰਾਹ ਤਸੇਰਾ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ ਨੂੰ ਸਮਰਪਿਤ ਧੰਨ ਧੰਨ ਡੇਰਾ ਇੱਕ ਸੌ ਅੱਠ ਸੰਤ ਬਾਬਾ ਭਗਤ ਰਾਮ ਜੀ ਮਹਾਰਾਜ ਨੰਗਲ ਖੁੰਗਾ ਦੇ ਵਿਖੇ ਮਹਾਰਾਜ ਜੀ ਦੇ ਪਰਮ ਸੇਵਕ ਸੂਬੇਦਾਰ Onkar Singh ਜੀ, ਉਹਨਾਂ ਦੇ ਨਿਮਿਤ ਅੱਜ ਅੰਤਮ ਅਰਦਾਸ ਦੇ ਅਵਸਰ ਤੇ ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰ ਰਹੇ ਗੁਰੂ ਰੂਪੀ ਸਾਧ ਸੰਗਤ ਜੀਓ, ਆਓ ਸਤਿਗੁਰਾਂ ਦਾ ਜੈਕਾਰਾ ਬੁਲੰਦ ਕਰੀਏ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਧ ਸੰਗਤ ਜੀਓ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਸੱਤ ਸੌ ਤਰਾਨਵੇਂ ਅੰਗ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਿਨ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨਾ। ਸੰਤ ਮਹਾਰਾਜ ਜੀ, ਸੰਤ ਜਸਪਾਲ ਸਿੰਘ ਜੀ ਮੁੱਖ ਸੇਵਾਦਾਰ ਧੰਨ ਧੰਨ ਡੇਰਾ ਇੱਕ ਸੌ ਅੱਠ ਸੰਤ ਮਹਾਰਾਜ ਸੰਤ ਬੰਨਾ ਰਾਮ ਜੀ ਉਡਰੇ ਵਾਲੇ ਮਹਾਰਾਜ ਜੀ ਕੀਰਤਨ ਕਰ ਰਹੇ ਸਨ, ਜਿਨ੍ਹਾਂ ਨੇ ਸਤਿਗੁਰੂ ਸ਼ੇਖ ਫਰੀਦ ਮਹਾਰਾਜ ਜੀ ਦਾ ਤੇਰਾਂ ਸੌ ਤਿਰਾਸੀ ਅੰਗ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੜਿਨਵੇਵਾਂ ਸ਼ਲੋਕ ਆਪ ਜੀ ਨੂੰ ਸਰਵਣ ਕਰਾਇਆ। ਫਰੀਦਾ ਦਰਿਆਵੈ ਕੰਨੇ ਬਗੁਲਾ ਬੈਠਾ ਕੇਲ ਕਰੇ, ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਝ ਪਏ, ਬਾਝ ਪਏ ਤਿਸ ਰੱਬ ਕੇ, ਕੇਲਾਂ ਵਿਸਰੀਆਂ ਜੋ ਮਨ ਚਿੱਤ ਨ ਚਿੱਤ ਸੋ ਸੋ ਗਾਲੀ ਰੱਬ ਕੀ। ਸਾਧ ਸੰਗਤ ਜੀਓ, ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਦਾ ਆਪਾਂ ਨੇ ਤਿੰਨ ਸੌ ਪੰਜਾਹਵਾਂ ਸ਼ਹੀਦੀ ਪੁਰਬ ਮਨਾਇਆ, ਮਹਾਰਾਜ ਜੀ ਨੇ ਉਹਨਾਂ ਦਾ ਨਾਮ ਪਹਿਲਾਂ ਤਿਆਗਮਲ ਸੀ। ਉਹਨਾਂ ਦੇ ਪਿਤਾ ਜੀ ਨੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੋਲਾਂ ਸੌ ਚੌਂਤੀ ਦੀ ਲੜਾਈ ਵਿੱਚ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ, ਜਿਨ੍ਹਾਂ ਦਾ ਨਾਮ ਤਿਆਗਮਲ ਸੀ, ਉਹਨਾਂ ਨੇ ਐਨੀ ਤਲਵਾਰ ਵਾਹੀ ਕਿ ਉਹਨਾਂ ਦਾ ਨਾਮ ਤਿਆਗਮਲ ਤੋਂ ਬਦਲ ਕੇ ਤੇਗ ਬਹਾਦਰ ਰੱਖ ਦਿੱਤਾ।
ਜਦੋਂ ਭਗਤੀ ਕਰਨ ਦੀ ਵਾਰੀ ਆਈ ਤਾਂ ਸਤਾਈ ਸਾਲ ਬਾਬਾ ਬਕਾਲਾ ਵਿਖੇ ਭਗਤੀ ਕੀਤੀ। ਉਸ ਭਗਤੀ ਅਤੇ ਸ਼ਕਤੀ ਦਾ ਸੁਮੇਲ ਹੈ ਭੋਗ ਦੇ ਸਤਵੰਜਾ ਸ਼ਲੋਕ। ਉਹਨਾਂ ਸਤਵੰਜਾ ਸ਼ਲੋਕਾਂ ਵਿੱਚ ਉਣੰਜਵਾਂ ਸ਼ਲੋਕ ਹੈ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੋ ਨਾਨਕ ਥਿਰ ਨ ਰਹੇ ਜਿਉ ਬਾਲੂ ਕੀ ਭੀਤ। ਬਾਲੂ ਹੁੰਦਾ ਰੇਤ, ਜਿੱਦਾਂ ਰੇਤ ਦੀ ਕੰਧ ਨਹੀਂ ਟਿਕਦੀ ਨਾ, ਇੱਦਾਂ ਮਨੁੱਖ ਦਾ ਜੀਵਨ ਨਹੀਂ ਟਿਕਦਾ। ਜਿਨ੍ਹਾਂ ਨੂੰ ਬਾਲੂ ਦੀ ਰੇਤ ਸਮਝ ਨਹੀਂ ਲੱਗੀ, ਬਾਲੂ ਦੀ ਕੰਧ ਨਹੀਂ ਸਮਝ ਲੱਗੀ, ਮਹਾਰਾਜ ਜੀ ਨੇ ਪੰਜਾਹਵਾਂ ਸ਼ਲੋਕ ਉਚਾਰਿਆ। ਰਾਮ ਗਏ ਰਾਵਣ ਗਏ, ਜਾ ਕਾ ਬਹੁ ਪਰਵਾਰ, ਕਹੋ ਨਾਨਕ ਥਿਰ ਕਿਛ ਨਹੀਂ, ਸੁਪਨੇ ਜਿਉ ਸੰਸਾਰ। ਫਿਰ ਮਹਾਰਾਜ ਜੀ ਨੇ ਕਿਹਾ ਵੀ ਇਹ ਕਿਤੇ ਦੁਨੀਆ ਜਿਹੜੀ ਆ ਜੀਂਦੀ ਜਾ ਕੇ ਸ਼ਮਸ਼ਾਨ ਘਾਟ 'ਚ ਨਾ ਬਹਿ ਜਾਵੇ, ਇਹ ਦੂਜੇ ਨੂੰ ਬੁਲਾਵੇ ਹੀ ਨਾ ਵੀ ਮੈਨੂੰ ਤਾਂ ਮੌਤ ਨੇ ਮਾਰ ਲੈਣਾ ਹੈ, ਕਿਸੇ ਨਾਲ ਗੱਲ ਹੀ ਨਾ ਕਰੇ, ਇਹ ਹਰ ਵੇਲੇ ਸੋਗ 'ਚ ਹੀ ਰਹੇ। ਤਾਂ ਮਹਾਰਾਜ ਜੀ ਨੇ ਇਕਵੰਜਵਾਂ ਸ਼ਲੋਕ ਉਚਾਰਿਆ, ਚਿੰਤਾ ਤਾ ਕੀ ਕੀਜੀਏ ਜੋ ਅਣਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਾ ਕੋਈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਮਨੁੱਖ ਦਾ ਜੀਵਨ ਜਿਹੜਾ ਹੈ ਉਹ ਲਿਖਿਆ, ਸਾਡੀ ਉਮਰ ਲਿਖੀ ਗਿਆਰਾਂ ਸੌ ਛਿਆਨਵੇਂ ਅੰਗ ਦੇ ਉੱਤੇ। ਮਹਾਰਾਜ ਜੀ ਨੇ ਲਿਖਿਆ, ਤੁਝੈ ਸਿਰੰਤਾ ਕੁਛ ਨਹੀਂ, ਪਹਿਰਾਵਾ ਦੇਖੇ ਊਬ ਜਾਈ, ਗਰਭਵਤੀ ਕਰ ਨਾਈ ਠਾਉ, ਤੇਰੀ ਗਰਦਨ ਉੱਪਰ ਰਹੁ ਕਾਉ, ਤੂੰ ਕਾਈ ਗਰਭੈ ਬਾਵਲੀ, ਜੈਸੇ ਭਾਦੋ ਖੋਂਭ ਰਾਜ, ਤੂੰ ਤਿਸ ਤੇ ਖਰੀ ਉਤਾਵਲੀ। ਤੂੰ ਤਾਂ ਭਾਦੋ ਦੀ ਖੁੰਬ ਨਾਲੋਂ ਕਾਹਲੀ ਆ। ਜਿਹੜੇ ਖੁੰਬਾਂ ਲਾਉਂਦੇ ਨਾ, ਜਿਉਂ ਹੀ ਖੁੰਬ ਬਾਹਰ ਨਿਕਲਦੀ ਉਹਨੂੰ ਦਬ ਦਬ ਪੱਟ ਲੈਂਦੇ ਆ, ਕੱਢ ਲੈਂਦੇ ਕਿ ਇਹਨੂੰ ਰੋਸ਼ਨੀ ਨਾ ਲੱਗ ਜਵੇ, ਨਹੀਂ ਤਾਂ ਇਹਨੇ ਖਿੜ ਜਾਣਾ। ਉਹ ਕਹਿੰਦੇ ਤੂੰ ਤਾਂ ਭਾਦੋਂ ਦੀ ਖੁੰਬ ਤੋਂ ਵੀ ਕਾਲਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਜਗਤ ਦਾ ਵਰਤਾਰਾ ਲਿਖਿਆ। ਬਾਰਾਂ ਸੌ ਤਰਾਨਵੇਂ ਅੰਕ ਦੇ ਉੱਤੇ ਮਹਾਰਾਜ ਜੀ ਨੇ ਲਿਖਿਆ ਕਿ ਆਪਾਂ ਨੂੰ ਹਮੇਸ਼ਾ ਪਰਮ ਪਿਤਾ ਪਰਮਾਤਮਾ ਦੀ ਰਜ਼ਾ ਵਿੱਚ ਹੀ ਰਹਿਣਾ ਚਾਹੀਦਾ ਹੈ। ਤੇ ਸਾਧ ਸੰਗਤ ਜੀ, ਉਹ ਇੱਕ ਕਵੀ ਨੇ ਜੋ ਸਾਡੇ ਸੂਬੇਦਾਰ Onkar Singh ਜੀ ਤੇ ਸੂਬੇਦਾਰ ਗੁਰਮੇਲ ਸਿੰਘ ਜੀ ਦੇ ਪਰਿਵਾਰ ਨਾਲ ਜੋ ਵਰਤਾਰਾ ਹੋਇਆ, ਉਹਦੇ ਬਾਰੇ ਇੱਕ ਕਵੀ ਲਿਖਦਾ ਹੈ, ਚਲੋ ਨੀ ਸੰਗ ਤੇ ਦੇਖਣ ਚੱਲੀਏ ਦੁਨੀਆਦਾਰੀ ਦਾ ਮੇਲਾ, ਮੌਤ ਨਿਮਾਣੀ ਦੇ ਝੰਡੇ ਝੂਲਣ ਜਿਉਂ ਬਾਗਾਂ ਵਿੱਚ ਕੇਲਾ। ਸਾਧ ਸੰਗਤ ਜੀ, ਕੇਲੇ ਦਾ ਕਿਉਂ ਜ਼ਿਕਰ ਕੀਤਾ ਹੈ?
ਕਵੀ ਨੇ ਕੇਲੇ ਦਾ ਜ਼ਿਕਰ ਕਿਉਂ ਕੀਤਾ? ਕੇਲਾ ਇੱਕ ਐਸਾ ਦਰਖਤ ਹੈ ਜਿਹਦੇ ਉੱਤੇ ਮਨੁੱਖ ਚੜ੍ਹ ਨਹੀਂ ਸਕਦਾ। ਦੂਜਾ, ਕੇਲੇ ਦਾ ਦਰਖਤ ਐਸਾ ਹੈ, ਇਹਦਾ ਤਣਾ ਨਹੀਂ ਹੁੰਦਾ, ਇਹਦੇ ਪੱਤੇ ਹੁੰਦੇ। ਤੀਜਾ ਗੁਣ ਆ, ਜਦੋਂ ਜਿਹੜਾ ਕੇਲਾ ਨਾ, ਉਹਨੂੰ ਇੱਕੋ ਵਾਰ ਫਲ ਲੱਗਦਾ, ਦੁਬਾਰਾ ਫਲ ਨਹੀਂ ਲੱਗਦਾ। ਜਦੋਂ ਉਹਦਾ ਘਣ ਨਿਕਲਿਆ, ਉਦੋਂ ਹੀ ਉਹਦੀ ਮੌਤ ਲਿਖੀ ਗਈ। ਘਣ ਵੱਢ ਲਿਆ, ਉਹਨੂੰ ਜੜ੍ਹ ਤੋਂ ਵੱਢ ਦਿੱਤਾ ਜਾਂਦਾ, ਨਵਾਂ ਕੇਲਾ ਫੁੱਟਦਾ ਕੋਈ। ਤਾਂ ਸਾਧ ਸੰਗਤ ਜੀ, ਉਹ ਕਵੀ ਲਿਖਦਾ, ਚਲੋ ਨੀ ਸੰਗ ਤੇ ਦੇਖਣ ਚੱਲੀਏ ਦੁਨੀਆਦਾਰੀ ਦਾ ਮੇਲਾ, ਮੌਤ ਨਿਮਾਣੀ ਦੇ ਝੰਡੇ ਝੂਲਣ ਜਿਉਂ ਬਾਗਾਂ ਵਿੱਚ ਕੇਲਾ। ਮੌਤ ਨਿਮਾਣੀ ਨੇ ਕਈ ਘਰ ਪੱਟੇ, ਇਹ ਦੇਖੇ ਵਕਤ ਨਾ ਵੇਲਾ। ਸ਼ੀਂਹ ਮਹਾਰਾਜ ਨੇ ਸਭ ਜੱਗ ਲੁੱਟਿਆ, ਮੌਤ ਗੁਰੂ ਜੱਗ ਚੇਲਾ। ਇੱਕ ਦਿਨ ਮੈਂ ਰਿਸ਼ਤੇਦਾਰਾਂ ਦੇ ਜਾ ਰਿਹਾ ਸੀ, ਰਸਤੇ ਵਿੱਚ ਛੱਲੀਆਂ ਦਾ ਖੇਤ, ਇੱਕ ਟਾਂਡੇ ਨੂੰ ਤਿੰਨ ਤਿੰਨ ਛੱਲੇ ਲੱਗੀਆਂ। ਮੈਂ ਕਿਹਾ ਵੀ ਚਾਰ ਬੋਰੀਆਂ, ਚਾਰ ਕੁਇੰਟਲ ਨਿਕਲਣਗੀਆਂ ਕਨਾਲ ਚੋਂ। ਜਦੋਂ ਮੈਂ ਮੁੜ ਕੇ ਆਇਆ ਕਿ ਜ਼ਿਮੀਂਦਾਰ ਨੇ ਵੱਢ ਕੇ ਟਰਾਲੀ ਤੇ ਲੱਦੀ। ਅਸੀਂ ਉਹਦੀ ਫਸਲ ਆ, ਕੱਚੀ ਵੱਢ ਲਵੇ ਚਾਹੇ ਪੱਕੀ ਵੱਢ ਲਵੇ। ਤਾਂ ਸਾਧ ਸੰਗਤ ਜੀ, ਇਹ ਜਿਹੜੀ ਦੁਨੀਆ ਹੈ, ਇਹ ਜਿਹੜਾ ਸੰਸਾਰ ਹੈ, ਇਹ ਇੱਕ ਪੁਲ ਆ। ਪੁਲ ਪੁਲ ਕਿੱਥੇ ਹੁੰਦਾ? ਜਿੱਥੇ ਮਨੁੱਖ ਦੀ ਜ਼ਿੰਦਗੀ ਨੂੰ ਖਤਰਾ ਹੈ। ਇੱਕ ਪਾਸੇ ਤੋਂ ਖਤਰੇ ਨੂੰ ਪਾਰ ਕਰਕੇ ਦੂਜੇ ਪਾਸੇ ਜਾਣਾ ਸੁਵਿਧਾਜਨਕ, ਉੱਥੇ ਪੁਲ ਹੁੰਦਾ ਹੈ। ਰੇਲ ਦੀ ਲਾਈਨ ਦੇ ਉੱਤੇ ਪੁਲ ਹੁੰਦਾ, ਦਰਿਆ ਦੇ ਉੱਤੇ ਪੁਲ ਹੁੰਦਾ ਹੈ। ਇਹ ਇੱਕ ਪਾਸੇ ਤੋਂ ਦੂਜੇ ਪਾਸੇ ਜਾਣ ਲਈ ਆ, ਪਰ ਕਦੇ ਪੁਲ ਦੇ ਉੱਤੇ ਕਿਸੇ ਦਾ ਘਰ ਨਹੀਂ ਹੁੰਦਾ, ਘਰ ਨਹੀਂ ਹੁੰਦਾ। ਇਸੇ ਤਰ੍ਹਾਂ ਮਨੁੱਖ ਇਸ ਦੁਨੀਆ ਵਿੱਚ ਆਉਂਦਾ ਹੈ, ਇਹ ਜਾਣ ਲਈ ਆਉਂਦਾ ਹੈ, ਇੱਥੇ ਪੱਕਾ ਨਹੀਂ ਹੈ। ਇਸੇ ਕਰਕੇ ਕਹਿੰਦੇ ਕਿ ਨਰਮਾਈ ਨਾਲ ਰਹੋ, ਲੋਕਾਂ ਦੀ ਸੇਵਾ ਕਰੋ। ਇੱਥੇ ਤੁਸੀਂ ਦੁਨੀਆ ਵਿੱਚ ਅਮੀਰ ਹੋ ਸਕਦੇ, ਪਰੰਤੂ ਅਮਰ ਨਹੀਂ ਹੋ ਸਕਦੇ। ਅਮੀਰ ਹੋ ਸਕਦੇ, ਅਮਰ ਨਹੀਂ ਹੋ ਸਕਦੇ। ਤਾਂ ਸਾਧ ਸੰਗਤ ਜੀ, ਸੂਬੇਦਾਰ Onkar Singh ਜੀ, ਜਿਨ੍ਹਾਂ ਨੇ ਦੇਸ਼ ਤੇ ਕੌਮ ਦੀ ਸੇਵਾ ਕੀਤੀ, ਹਰ ਵੇਲੇ ਤਲੀ ਦੇ ਉੱਤੇ ਜਿੰਦ ਟਿਕਾ ਕੇ ਸੇਵਾ ਕੀਤੀ ਦੇਸ਼ ਦੀ। ਪਰੰਤੂ ਜਦੋਂ ਉਸਨੇ ਆਪਣੇ ਪਰਿਵਾਰ ਦੀ ਸੇਵਾ ਕਰਨੀ ਸੀ, ਤਾਂ ਸਾਧ ਸੰਗਤ ਜੀਓ, ਉਹ ਸਮਾਂ ਨਸੀਬ ਨਹੀਂ ਹੋਇਆ। ਪੰਤਾਲੀ ਸਾਲ ਦੀ ਉਮਰ ਕੀ ਹੁੰਦੀ?
ਸਾਧ ਸੰਗਤ ਜੀ, ਦਾਸ ਨੂੰ ਚਾਲੀ ਸਾਲ ਪੜ੍ਹਾਉਣ ਦਾ ਹੀ ਮੌਕਾ ਮਿਲਿਆ, ਚਾਲੀ ਸਾਲ ਪੜ੍ਹਾਇਆ ਮੈਂ, ਤੇ ਉਹਦੇ ਕੋਲ ਕੁੱਲ ਪੰਤਾਲੀ ਸਾਲ ਦੀ ਉਮਰ। ਫਿਰ ਬੱਚੇ ਜਸਕਰਨ ਤੇ ਨਵ, ਛੋਟੇ ਛੋਟੇ ਬੱਚੇ, ਵੀਨਾ ਕੀ ਕਰੇਗੀ, ਪਿਤਾ ਜੀ ਕੀ ਕਰਨਗੇ, ਭਰਾ ਕਿਵੇਂ ਕੰਮ ਕਰਨਗੇ? ਜਦੋਂ ਅਸੀਂ ਕੁਰਾਲੇ ਗਏ ਸੀ, ਸਮਾਗਮ ਸੀਗਾ, ਤੇ ਮਹਾਰਾਜ ਜੀ ਨੇ ਦੱਸਿਆ ਵੀ ਓਂਕਾਰ ਜੀ ਦੇ ਭਰਾਤਾ ਜੀ ਓਂਕਾਰ ਜੀ ਪੂਰੇ ਹੋ ਗਏ ਤੇ ਉੱਥੇ ਭੋਗ ਆ। ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਕਿਹਾ, ਮਹਾਰਾਜ ਜੀ, ਮੈਂ ਹੁਣੇ ਆਉਣਾ। ਤੇ ਇਹ ਸਾਡਾ ਭਰਾ ਆ ਅਵਤਾਰ, ਸਮਾਜ ਸੇਵਕ ਆ। ਕਿੱਦਾਂ ਜਦੋਂ ਸਮਾਗਮ ਹੁੰਦਾ ਧੀਆਂ ਦੇ ਵਿਆਹਾਂ ਦਾ, ਲਗਾਤਾਰ ਮੈਨੂੰ ਕਹਿੰਦੇ, ਮਾਸਟਰ ਜੀ, ਇੱਥੇ ਵੀ ਅਨਾਉਂਸਮੈਂਟ ਕਰ ਦਿਓ, ਇੱਥੇ ਵੀ ਅਨਾਉਂਸਮੈਂਟ ਕਰ ਦਿਓ। ਇਹਨਾਂ ਨੇ ਮੇਰੇ ਤੋਂ ਦਸ ਸਾਲ ਸੰਮੇਲਨਾਂ ਤੇ ਅਨਾਉਂਸਮੈਂਟ ਕਰਾਈ ਵੀ ਧੀਆਂ ਦੇ ਵਿਆਹ ਆ ਡੇਰੇ ਵਿਖੇ ਸੱਤ ਤਰੀਕ ਨੂੰ। ਸਾਧ ਸੰਗਤ ਜੀ, ਜਿਹੜਾ ਸੇਵਾ ਤੇ ਸਮਰਪਿਤ ਹੋਵੇ ਆਪਣੇ ਸਤਿਗੁਰਾਂ ਨੂੰ, ਉਸ ਦੇ ਨਾਲ ਜਦੋਂ ਇਹ ਧੱਕਾ ਹੁੰਦਾ ਨਾ, ਤੇ ਉਹਨੂੰ ਕਲਯੁਗ ਬੋਲਦੇ। ਭਾਈ ਸਾਹਿਬ ਜੀ ਵਿਆਖਿਆ ਕਰਦੇ ਸੀਗੇ ਵੀ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਅਸੀਂ ਨਜਿੱਠਣਾ ਹੈ, ਧੀਆਂ ਪੁੱਤਾਂ ਨੇ ਨਜਿੱਠਣਾ ਹੈ, ਉਹ ਆਪਣੇ ਧੀਆਂ ਪੁੱਤਾਂ ਨੂੰ ਨਜਿੱਠਦੇ ਆ। ਘੋਰ ਕਲਯੁਗ ਉਦੋਂ ਹੁੰਦਾ ਜਦੋਂ ਪਿਤਾ ਦੇ ਮੋਢੇ ਦੇ ਉੱਤੇ ਉਹਦੇ ਪੁੱਤਰ ਦੀ ਅਰਥੀ ਜਾਂਦੀ ਹੈ, ਉਦੋਂ ਘੋਰ ਕਲਯੁਗ ਆ। ਸੂਬੇਦਾਰ ਗੁਰਮੇਲ ਸਿੰਘ ਜੀ ਦੇ ਉੱਤੇ ਇਹ ਘੋਰ ਕਲਯੁਗ ਦਾ ਸਮਾਂ ਆ। ਤਾਂ ਸਾਧ ਸੰਗਤ ਜੀ, ਮੈਂ ਆਪਣੇ ਵੱਲੋਂ ਸ਼ਰਧਾ ਸੁਮਨ ਭੇਟ ਕਰਦਾ ਉਹ ਸਾਡੇ ਵੀਰ ਜਿਨ੍ਹਾਂ ਨੇ ਦੇਸ਼ ਤੇ ਕੌਮ ਦੀ ਸੇਵਾ ਕੀਤੀ। ਦੇਸ਼ ਦੀ ਕੌਮ ਜਿਹੜੀ ਸੇਵਾ ਨਾ, ਸਭ ਤੋਂ ਉੱਤਮ ਸੇਵਾ ਹੈ। ਸੇਵਾ ਕਰਨੀ ਜਿੰਦੜੀਏ ਦੇਸ਼ ਦੀ ਬੜੀ ਔਖੀ, ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਤਾਂ ਸਾਧ ਸੰਗਤ ਜੀਓ, ਸੂਬੇਦਾਰ Onkar Singh, ਜਿਨ੍ਹਾਂ ਨੂੰ ਪੱਚੀ ਸਾਲ ਉਹਨਾਂ ਨੇ ਸੇਵਾ ਕੀਤੀ ਤੇ ਹੁਣ ਜਿਹੜੀ ਆ ਉਹ ਸਮਾਜ ਦੀ ਸੇਵਾ ਕਰਨ ਦਾ ਸਮਾਂ ਸੀ, ਪਰੰਤੂ ਪਰਮਾਤਮਾ ਨੇ ਉਹ ਜਿਹੜਾ ਸਮਾਂ ਹੈ ਉਹ ਨਹੀਂ ਦਿੱਤਾ। ਸਾਡੇ ਕੌਮੀ ਕਵੀ ਸ਼੍ਰੀਮਾਨ ਮਲੂਕ ਚੰਦ ਜੀ, ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਦਾ ਨਾਮ ਕੱਲੇ ਕੱਲੇ ਵਿਅਕਤੀ ਦੇ ਦਿਲ ਵਿੱਚ ਪ੍ਰਕਾਸ਼ਿਤ ਕਰਤਾ, ਉਹ ਲਿਖਦੇ ਨੇ, ਕਈ ਘਰ ਬੈਠੇ ਰਹਿ ਗਏ ਨੇ, ਕਈ ਮੁੜੇ ਪਹਿਲਾ ਪੈਰ ਸੀ ਧਰ ਕੇ, ਕੋਈ ਸਵੇਰੇ ਮੁੜ ਗਏ ਨੇ, ਕੋਈ ਮੁੜੇ ਜਦੋਂ ਸੂਰਜ ਸਿਰ ਤੇ ਕੜਕੇ।
ਉਹ ਬੱਚੇ ਜਿਹੜੇ ਘਰੇ ਹੀ ਰਹਿ ਗਏ, ਉਹ ਬੱਚੇ ਜਿਹੜੇ ਮਾਂ ਦੇ ਪੇਟ 'ਚ ਹੀ ਰਹਿ ਗਏ, ਉਹਨਾਂ ਨੂੰ ਜਨਮ ਨਸੀਬ ਹੀ ਨਹੀਂ ਹੋਇਆ। ਕਈ ਮੁੜੇ ਪਹਿਲਾ ਪੈਰ ਸੀ ਧਰ ਕੇ ਜਨਮ ਲਿਆ, ਚਾਰ ਸਾਹ ਲਏ, ਚਲੇ ਗਏ। ਕੋਈ ਮੁੜੇ ਸਵੇਰੇ ਮੁੜ ਗਏ, ਸਵੇਰੇ ਪੰਜ ਸਾਲ, ਸੱਤ ਸਾਲ, ਦਸ ਸਾਲ। ਕਈ ਮੁੜੇ ਜਦੋਂ ਸੂਰਜ ਸਿਰ ਤੇ ਕੜਕੇ, ਜਿਵੇਂ ਸੂਬੇਦਾਰ Onkar Singh, ਉਹ ਸੂਰਜ ਜਦੋਂ ਚਮਕਦਾ ਸੀ, ਸਿਖਰ ਦੁਪਹਿਰਾ ਸੀ, ਜਵਾਨੀ ਸੀ, ਉਸ ਦੇ ਵਿੱਚ ਉਹ ਚਲੇ ਗਏ। ਸਾਧ ਸੰਗਤ ਜੀ, ਜਦੋਂ ਫਲ ਪੱਕਦਾ ਹੈ ਨਾ, ਉਹ ਮਿੱਠਾ ਹੋ ਜਾਂਦਾ ਹੈ। ਪਰ ਜਦੋਂ ਕੱਚਾ ਫਲ ਟੁੱਟਦਾ ਹੈ ਨਾ, ਫਿਰ ਜਾਂ ਤਾਂ ਜਿਹੜੀ ਦਰਖਤ ਦੀ ਟਾਹਣੀ ਹੈ ਉਹਦੀ ਛਿੱਲ ਉਤਰ ਜਾਂਦੀ ਹੈ, ਜਾਂ ਫਿਰ ਦਰਖਤ ਜਿਹੜਾ ਫਲ ਆ ਉਹਦੀ ਛਿੱਲ ਜਿਹੜੀ ਉਹ ਰਹਿ ਜਾਂਦੀ ਹੈ। ਉਹ ਹੁਣ ਸਾਡੇ ਪਰਿਵਾਰ ਦੀ ਛਿੱਲ ਜਿਹੜੀ ਆ, ਸਾਡੇ ਦਿਲ ਉਹ ਵਲੂੰਧਰ ਕੇ ਲੈ ਗਏ। ਸਾਨੂੰ ਬਹੁਤ ਇਸ ਗੱਲ ਦਾ ਦੁੱਖ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੀ ਬਾਣੀ 'ਚ ਲਿਖਿਆ, ਜੀਵਨ ਜੋਤ ਕੈਸੇ ਜਗੈ, ਕੈਸੇ ਹੋਏ ਅੰਤ, ਰਵਿਦਾਸ ਮਨੁੱਖ ਨਾ ਜਾਣੇ, ਜਾਣਤ ਹੈ ਭਗਵੰਤ। ਇਹ ਮਹਾਰਾਜ ਜੀ ਨੇ ਸਾਨੂੰ ਆਸਾ ਢਾਸ ਦਿੰਦੇ ਹੋਏ ਲਿਖਿਆ, ਇਹ ਜਗ ਦੁੱਖ ਕੀ ਖੇਤਰੀ, ਇਹ ਜਾਣਤ ਹੈ ਸਭ ਕੋਏ, ਗਿਆਨੀ ਕਾਟੇ ਨਾਮ ਸਿਉ, ਗਿਆਨੀ ਕਾਟੇ ਹਰ ਨਾਮ ਸਿਉ, ਮੂਰਖ ਕਾਟੇ ਦੋਏ। ਵੀ ਇਹ ਜਿਹੜਾ ਦੁੱਖ ਹੈ ਇਹ ਕੱਟਣਾ ਹੈ। ਜਿਹੜੇ ਆਪਣੇ ਸੰਤਾਂ ਦੇ ਪਰਮ ਸੇਵਕ ਹੁੰਦੇ ਨੇ, ਸ਼ਰਧਾਲੂ ਹੁੰਦੇ ਨੇ, ਗੁਰੂ ਦੀ ਰਜ਼ਾ ਵਿੱਚ ਰਹਿਣ ਵਾਲੇ ਨੇ, ਮਿੱਠਾ ਭਾਣਾ ਕਰਕੇ ਮੰਨਣ ਵਾਲੇ ਨੇ, ਉਹ ਪਰਮਾਤਮਾ ਦਾ ਨਾਮ ਸਿਮਰਨ ਕਰਕੇ ਇਹ ਜਿਹੜਾ ਦੁੱਖ ਹੈ ਉਹਨੂੰ ਕੱਟ ਲੈਂਦੇ ਨੇ। ਪਰ ਜਿਹੜੇ ਮੁਨੱਕਰ ਹੁੰਦੇ ਆ, ਉਹ ਕੱਟਦੇ ਤਾਂ ਉਹ ਵੀ ਆ, ਪਰ ਰੋ ਰੋ ਕੇ ਕੱਟਦੇ ਆ। ਤਾਂ ਫੇਰ ਸਾਧ ਸੰਗਤ ਜੀ, ਜਦੋਂ ਆਪਾਂ ਰਜ਼ਾ 'ਚ ਨਹੀਂ ਰਹਿਣਾ, ਉਹ ਦੁੱਖ ਜ਼ਿਆਦਾ ਲੱਗਦਾ। ਮੈਨੂੰ ਬਹੁਤ ਹੀ ਸੁਣ ਕੇ ਦੁੱਖ ਹੋਇਆ ਤੇ ਮੇਰੇ ਤੋਂ ਰਿਹਾ ਨਹੀਂ ਗਿਆ। ਮੈਂ ਕਿਹਾ, ਮਹਾਰਾਜ ਜੀ, ਮੈਂ ਆਉਣਾ, ਅਵਤਾਰ ਸਾਡਾ ਛੋਟਾ ਭਰਾ ਆ, ਅਸੀਂ ਇਹਨਾਂ ਨਾਲ ਦੁੱਖ ਜਿਹੜਾ ਉਹ ਸਾਂਝਾ ਕਰਨ ਆਏ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਰਵਿਦਾਸੀਆ ਟੀਵੀ ਤੋਂ ਸ਼੍ਰੀ ਚਰਨ ਕਮਲ ਜੱਸੀ ਜੀ, ਜੋ ਕਿ ਸਾਡੀ ਕੌਮ ਦੇ ਕੌਮੀ ਸ਼ਖਸੀਅਤ ਸ਼੍ਰੀਮਾਨ ਸਤਪਾਲ ਜੱਸੀ ਪ੍ਰਿੰਸੀਪਲ ਸਾਹਿਬ, ਜਿਨ੍ਹਾਂ ਨੇ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦਾ ਟੀਕਾ ਕੀਤਾ, ਉਹ ਸਪੈਸ਼ਲ ਆਏ। ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੰਤ ਮਹਾਰਾਜ ਜੀ, ਸੰਤ ਮਹਾਰਾਜ ਸੰਤ ਨਰੇਸ਼ ਗਿਰ ਜੀ, ਸੰਤ ਮਹਾਰਾਜ ਸੰਤ ਰਾਮਗਿਰ ਜੀ ਮਹਾਰਾਜ, ਸੰਤ ਜਸਪਾਲ ਸਿੰਘ ਜੀ, ਸੰਤ ਮਹਾਰਾਜ ਇੱਥੇ ਸਾਰੇ ਬੈਠੇ ਨੇ, ਉਹਨਾਂ ਸਾਰਿਆਂ ਦਾ, ਤੁਹਾਡਾ ਸਾਰੇ ਰਿਸ਼ਤੇਦਾਰਾਂ ਦਾ, ਕਿਉਂਕਿ ਇਹ ਆਲਮਾਂ ਤੇ ਫਾਜ਼ਲਾਂ ਦਾ ਕਥਨ ਹੈ, ਕਿਸੇ ਦੀ ਖੁਸ਼ੀ ਵਿੱਚ ਜਾਓ ਉਹਦੀ ਖੁਸ਼ੀ ਵੱਧਦੀ ਆ, ਪਰੰਤੂ ਕਿਸੇ ਦੇ ਦੁੱਖ ਵਿੱਚ ਜਾਓ ਤਾਂ ਉਹਦਾ ਸਾਰਾ ਦੁੱਖ ਘਟਦਾ ਹੈ। ਤੁਸੀਂ ਸਾਡਾ ਦੁੱਖ ਘਟਾਉਣ ਲਈ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਆਓ ਸਤਿਗੁਰਾਂ ਦਾ ਜੈਕਾਰਾ ਬੁਲੰਦ ਕਰੀਏ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨਵਾਦ।